ਹੈਲੋ ਗਾਇਸ, ਕੀ ਹਾਲ ਚਾਲ ਹੈ? ਹੋਪ ਕਰਦਾ ਸਾਰੇ ਵਧੀਆ ਹੋਣਗੇ। ਬਈ ਠੰਡ ਬਹੁਤ ਕਰਾਤੀ ਹੈ, ਬਹੁਤ ਜ਼ਿਆਦਾ ਠੰਡ ਹੋ ਗਈ ਹੈ। ਕੀ ਕਰੀਏ? ਪਿੱਛੇ ਥੋੜ੍ਹੇ ਦਿਨ ਪਹਿਲੇ ਮੈਂ ਵੀਡੀਓ ਨਹੀਂ ਬਣਾ ਪਾਇਆ, ਵੀਡੀਓ ਸ਼ੂਟ ਨਹੀਂ ਕਰ ਪਾਇਆ। ਕੁਛ ਗੜੇ ਵੀ ਬਹੁਤ ਪਏ ਸੀਗੇ ਮੋਹਾਲੀ ਸ਼ਹਿਰ 'ਚ। ਐਂ ਲੱਗਦਾ ਸੀ ਜਿਵੇਂ ਸ਼ਿਮਲਾ, ਕੁਫਰੀ ਉਰੀ, ਮਨਾਲੀ ਉਰੀ ਬਣ ਗਿਆ ਹੋਵੇ। ਬਹੁਤ ਬਰਫ਼ ਪਈ ਸੀ, ਬਹੁਤ ਬਰਫ਼। ਤੇ ਹੁਣ ਥੋੜ੍ਹਾ ਜਿਹਾ ਅੱਜ ਵੀ ਮੀਂਹ ਬਹੁਤ ਪੈ ਰਿਹਾ, 2 ਦਿਨ ਤੋਂ ਪਿੱਛੇ ਮੀਂਹ ਵੀ ਪਈ ਜਾਂਦਾ। ਠੰਡ ਜਾਣ ਦਾ ਨਾਮ ਨਹੀਂ ਲੈ ਰਹੀ, ਧੁੱਪ ਨਿਕਲ ਨਹੀਂ ਰਹੀ। ਵਿੱਚੋਂ ਧੁੱਪ ਨਿਕਲਦੀ ਹੈ, ਫਿਰ ਮੀਂਹ ਸ਼ੁਰੂ ਹੋ ਜਾਂਦਾ। ਅੱਜ ਕੱਲ੍ਹ ਮੀਂਹ ਵੀ ਬਹੁਤ ਪੈ ਰਿਹਾ ਤੇ ਤਾਂ ਕਰਕੇ ਪਿੱਛੇ ਮੈਂ ਥੋੜ੍ਹਾ ਬਿਮਾਰ ਵੀ ਸੀਗਾ, ਤਾਂ ਕਰਕੇ ਕੁਛ ਮੈਂ ਵੀਡੀਓ ਸ਼ੂਟ ਨਹੀਂ ਕਰ ਪਾਇਆ। ਤੇ ਬਾਰਿਸ਼, ਮੌਸਮ ਚੇਂਜ, ਇਹ ਕਰਕੇ ਮੈਂ ਵੀਡੀਓ ਸ਼ੂਟ ਨਹੀਂ ਕਰ ਪਾਇਆ। ਤੇ ਅੱਜ ਆਪਾਂ ਚੱਲੇ ਹਾਂ ਇੱਕ ਹੋਰ ਨਵੀਂ ਚੀਜ਼ ਦਿਖਾਉਣ ਤੁਹਾਨੂੰ, ਜੋ ਮੋਹਾਲੀ ਸ਼ਹਿਰ 'ਚ ਖੁੱਲ੍ਹੀ ਆ। ਹੋ ਸਕਦਾ ਕਿ ਤੁਹਾਨੂੰ ਉਹ ਚੀਜ਼ ਤੁਸੀਂ ਦੇਖੀ ਵੀ ਹੋਵੇ, ਨਾ ਵੀ ਦੇਖੀ ਹੋਵੇ, ਬਟ ਤੁਹਾਨੂੰ ਦਿਖਾਉਣਾ ਮੇਰਾ ਫਰਜ਼ ਹੈ, ਹੈ ਨਾ? ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਨਵੀਂ ਚੀਜ਼ ਜਿਹੜੀ ਇਨਵੈਸਟਮੈਂਟ ਵਾਸਤੇ, ਮੋਹਾਲੀ ਪ੍ਰਾਪਰਟੀ ਵਾਸਤੇ ਵਧੀਆ ਚੀਜ਼ ਹੈਗੀ ਹੈ। ਕਾਫੀ ਲੋਕਾਂ ਦੇ ਕਮੈਂਟ ਆ ਰਹੇ ਸੀ, ਸਾਨੂੰ ਆਹ ਵੀ ਦਿਖਾਓ, ਉਹ ਵੀ ਦਿਖਾਓ। ਹੌਲੀ ਹੌਲੀ ਸਾਰਾ ਕੁਝ ਦਿਖਾਵਾਂਗੇ ਟਾਈਮ ਦੇ ਹਿਸਾਬ ਨਾਲ, ਬਟ ਜੋ ਜੋ ਚੀਜ਼ਾਂ ਟਾਈਮ ਤੇ ਆਪਾਂ ਦਿਖਾ ਸਕਦੇ ਹਾਂ, ਹੈ ਨਾ, ਉਹ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਤੇ ਚਲੋ ਚੱਲਦੇ ਹਾਂ, ਨਾਲ ਨਾਲ ਤੁਹਾਨੂੰ ਅੱਜ ਬਾਹਰ ਦਾ ਮੌਸਮ ਵੀ ਦਿਖਾਵਾਂਗੇ। ਬਹੁਤ ਵਧੀਆ ਮੌਸਮ ਹੋ ਰੱਖਿਆ, ਬਾਰਿਸ਼ ਹਲਕੀ ਹਲਕੀ ਹੋ ਰਹੀ ਹੈ। ਤਾਂ ਵੀ ਮੈਂ ਸੋਚਿਆ ਨਹੀਂ ਯਾਰ, ਅੱਜ ਵੀਡੀਓ ਸ਼ੂਟ ਕਰਨੀ ਬਹੁਤ ਜ਼ਰੂਰੀ ਹੈ, ਵਲੌਗ ਬਣਾਉਣਾ ਬਹੁਤ ਜ਼ਰੂਰੀ ਹੈ ਇਸ ਚੀਜ਼ ਦਾ। ਤੇ ਚਲੋ ਚੱਲਦੇ ਹਾਂ, ਨਾਲੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਹਾਂ। ਤੋ ਮਿੱਤਰੋ, ਲੈ ਪਹੁੰਚ ਚੁੱਕੇ ਹਾਂ ਆਪਾਂ। ਜਿਹੜੀ ਚੀਜ਼ ਤੇ ਮੈਂ ਤੁਹਾਨੂੰ ਲੈ ਕੇ ਜਾਣਾ ਸੀਗਾ, ਉਹ ਚੀਜ਼ ਫਾਈਨਲੀ ਹੈਗੀ ਹੈ ਇੱਥੇ 67 ਸੈਕਟਰ ਹੀ, CP 67 ਮਾਲ ਦੇ ਕੋਲ ਜੋ ਨਵੀਂ ਮਾਰਕੀਟ ਖੁੱਲ੍ਹੀ ਹੈ। ਤੁਹਾਨੂੰ ਅੱਜ ਉਹ ਦਿਖਾਉਣਾ ਚਾਹੁੰਦਾ ਮੈਂ ਏਅਰਪੋਰਟ ਰੋਡ ਤੇ। ਤੇ ਆਓ ਤੁਹਾਨੂੰ ਦਿਖਾਈਏ ਕੀ ਚੀਜ਼ ਹੈਗੀ ਆ। ਤੇ ਹਾਂਜੀ ਗਾਇਸ, ਇਹ ਮਾਰਕੀਟ ਉਹੀ ਹੈ ਜਿਹੜੀ ਮੈਂ ਤੁਹਾਨੂੰ ਅੱਜ ਦਿਖਾਉਣਾ ਚਾਹੁੰਦਾ ਸੀ ਆਪਣੇ ਵੀਡੀਓ ਦੇ ਵਿੱਚ, ਜੋ ਮੋਹਾਲੀ ਸੈਕਟਰ 67 'ਚ ਖੁੱਲ੍ਹੀ ਹੈ। ਤੁਸੀਂ ਇਹਦੇ ਨਾਲ ਦੀ ਮਾਰਕੀਟ ਪਹਿਲਾਂ ਵੀ ਦੇਖੀ ਹੋਏਗੀ, ਤੁਹਾਨੂੰ ਮੈਂ ਆਪਣੇ ਵਲੌਗ 'ਚ ਦਿਖਾਈ ਹੈ ਸੈਕਟਰ 68 'ਚ। ਹੁਣ ਮੈਂ ਆਇਆ ਸੈਕਟਰ 67 ਮੋਹਾਲੀ ਦੇ ਵਿੱਚ, ਜੋ ਕਿ ਮਾਰਕੀਟ ਖੁੱਲ੍ਹੀ ਹੈ ਤੇ ਬਿਲਕੁਲ ਏਅਰਪੋਰਟ ਰੋਡ ਤੇ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਪਿੱਛੇ ਏਅਰਪੋਰਟ ਰੋਡ ਜਾ ਰਹੀ ਹੈ।
ਇਹ ਪਿੱਛੇ ਏਅਰਪੋਰਟ ਰੋਡ ਹੈ ਤੇ ਇਹ ਮਾਰਕੀਟ ਬਿਲਕੁਲ CP67 ਮਾਲ ਦੇ ਨਾਲ ਹੈ ਤੇ ਬਰਿਊ ਬਰੋਸ ਦੇ ਆਪੋਜ਼ਿਟ ਹੈ। ਤੁਹਾਨੂੰ ਮੈਂ ਬਰਿਊ ਬਰੋਸ ਵਾਲੀ ਮਾਰਕੀਟ ਵੀ ਦਿਖਾ ਦਾਂਗਾ, ਜਿੱਥੇ ਬਰਿਊ ਬਰੋਸ ਕੈਫੇ ਹੈ, ਹੇਅਰ ਮਾਸਟਰ, ਹੈਡ ਮਾਸਟਰ ਜਿਹੜੇ ਵੀ ਹੈਗੇ ਨੇ, ਉਹਦੇ ਬਿਲਕੁਲ ਆਪੋਜ਼ਿਟ ਹੈਗੀ ਹੈ ਮਾਰਕੀਟ। ਤੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਇੱਥੇ ਫਾਇਦਾ ਹੈਗਾ। ਤੇ ਗਾਇਜ਼, ਉਹ ਚੈੱਕ ਕਰੋ, ਉਹ ਸਾਹਮਣੇ ਹੈਗਾ ਮਾਲ CP67। ਥੱਲੇ ਤੁਹਾਨੂੰ ਦੱਸਿਆ ਸੀ ਮਾਲ ਹੈ, ਉੱਪਰ ਆਫਿਸ ਵਗੈਰਾ ਖੁੱਲ ਰਹੇ ਆ, ਹੋਟਲ ਵਗੈਰਾ ਖੁੱਲ ਰਹੇ ਆ ਤੇ ਉਹ ਸਾਹਮਣੇ ਬਿਲਡਿੰਗ ਹੋਈ ਹੈ ਉੱਚੀ ਸਾਰੀ ਤੇ ਉਹਦੇ ਨਾਲ ਹੀ ਬਿਲਕੁਲ ਇਹ ਮਾਰਕੀਟ ਖੁੱਲੀ ਆ। ਥੋੜਾ ਸ਼ੋਰ ਵਗੈਰਾ ਆ ਰਿਹਾ ਹੋਵੇਗਾ ਕਿਉਂਕਿ ਕੰਮ ਵਗੈਰਾ ਚੱਲ ਰਿਹਾ, ਬਟ ਥੋੜਾ ਤੁਸੀਂ ਐਡਜਸਟ ਕਰ ਲਿਓ, ਹੈ ਨਾ। ਤੇ ਤੁਸੀਂ ਪੂਰਾ ਚੈੱਕ ਕਰ ਸਕਦੇ ਹੋ। ਆਹ ਵਾਲਾ ਏਰੀਆ ਤਾਂ ਹਲੇ ਪੂਰਾ ਬਣ ਰਿਹਾ, ਅੰਦਰ ਕੰਸਟਰਕਸ਼ਨ ਚੱਲ ਰਹੀ ਹੈ, ਇੰਟੀਰੀਅਰ ਦਾ ਕੰਮ ਹੋ ਰਿਹਾ ਕੁਛ। ਆ ਸਾਹਮਣੇ ਸੇਲਜ਼ ਆਫਿਸ ਹੈ ਤੇ ਸਾਹਮਣੇ ਕੁਛ ਜੋ ਚੀਜ਼ਾਂ ਖੁੱਲੀਆਂ, ਜ਼ੂਡੀਓ ਖੁੱਲ ਰਿਹਾ ਹਾਲੇ, ਓਪਨਿੰਗ ਸ਼ਾਰਟਲੀ ਲਿਖਿਆ ਹੋਇਆ। ਤੇ ਉੱਪਰ ਉਹਦੇ ਖੁੱਲਿਆ ਹੈ ਪਾਵਰ ਹਾਊਸ ਜਿਮ, ਜੋ ਕਿ ਜਿਮ ਓਪਨ ਹੋ ਚੁੱਕਿਆ ਇੱਥੇ ਸਿਰਫ ਹਜੇ। ਜੇ ਕਿਸੇ ਨੇ ਜਿਮ ਲਗਾਉਣਾ ਹੈ, ਉਹ ਜਿਮ ਵਾਸਤੇ ਇੱਥੇ ਪਤਾ ਕਰ ਸਕਦਾ। ਪਾਵਰ ਹਾਊਸ ਜਿਮ ਖੁੱਲ ਚੁੱਕਿਆ। ਇੱਕ ਹੋਰ ਵੀ ਖੁੱਲ ਰਿਹਾ ਡਿਫਾਈਨਿੰਗ ਫਿਟਨੈਸ। ਦੋ ਜਿਮ ਖੁੱਲ ਰਹੇ ਆ, ਇੱਕ ਖੁੱਲ ਚੁੱਕਿਆ, ਉਹ ਖੁੱਲ ਰਿਹਾ ਹੋਏਗਾ, ਬਾਕੀ ਜ਼ੂਡੀਓ ਓਪਨ ਹੋ ਰਿਹਾ। ਸੇਲਸ ਆਫਿਸ ਇਹਨਾਂ ਨੀਚੇ ਹੀ ਹੈ। ਤੇ ਮੈਂ ਤੁਹਾਨੂੰ ਲਿੰਕ 'ਚ ਆਪਣਾ ਡਿਸਕ੍ਰਿਪਸ਼ਨ ਬਾਕਸ 'ਚ ਲਿੰਕ ਪਾ ਦਾਂਗਾ। ਫਸਟ ਕਰਾਈ ਵੀ ਓਪਨ ਹੋ ਰਿਹਾ ਇੱਥੇ ਤੇ ਬਹੁਤ ਵਧੀਆ ਇੱਥੇ ਮਾਰਕੀਟ ਓਪਨ ਹੋਣ ਵਾਲੀ ਹੈ। ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਮੋਹਾਲੀ ਸ਼ਹਿਰ 'ਚ ਏਅਰਪੋਰਟ ਰੋਡ ਤੇ ਇੰਨਾ ਜ਼ਿਆਦਾ ਕੁਝ ਖੁੱਲ ਰਿਹਾ ਨਾ, ਜੇ ਕਿਸੇ ਨੇ ਇਨਵੈਸਟਮੈਂਟ ਕਰਨੀ ਹੈ ਆਪਣਾ ਆ ਕੇ ਕਰੇ, ਬਹੁਤ ਵਧੀਆ ਚੀਜ਼ ਹੈ। ਰੇਟ ਵਗੈਰਾ ਮੈਂ ਪਤਾ ਕਰ ਦਾਂਗਾ ਅਜੇ, ਹਾਲੇ ਰੇਟ ਦਾ ਮੈਨੂੰ ਨਹੀਂ ਪਤਾ ਵੀ ਰੇਟ ਦੀ ਗੱਲ ਕਰਨੀ ਹੈ। ਬਸ ਤੁਸੀਂ ਦੇਖ ਸਕਦੇ ਹੋ ਇਹ ਪੂਰੀ ਮਾਰਕੀਟ ਖੁੱਲ ਰਹੀ ਹੈ ਤੇ ਖੁੱਲ ਕਿੱਥੇ ਰਹੀ ਹੈ? ਪੂਰੀ ਏਅਰਪੋਰਟ ਦੇ ਸਾਹਮਣੇ। ਔਰ ਇਹ ਰੋਡ ਇਹੋ ਜਿਹੀ ਹੈ ਜਿਹੜੀ ਸਾਰਾ ਦਿਨ 24 ਘੰਟੇ ਚੱਲਦੀ ਹੈ, ਦਿਨ ਰਾਤ ਚੱਲਦੀ ਹੈ ਰੋਡ। ਤੇ ਇੱਥੇ ਕੁਝ ਵੀ ਬਿਜ਼ਨਸ ਸੈਟਅਪ ਕਰ ਸਕਦੇ ਹੋ ਤੁਸੀਂ, ਜੋ ਕਰੋਗੇ ਉਹ ਤੁਹਾਡਾ ਚੱਲਣਾ ਹੀ ਚੱਲਣਾ, ਕਿਉਂਕਿ ਰੋਡ ਹੈ, ਮੇਨ ਰੋਡ ਹੈ, ਏਅਰਪੋਰਟ ਰੋਡ ਹੈ। ਏਅਰਪੋਰਟ ਰੋਡ ਤੇ ਕੰਮ ਤਾਂ ਲੋਕੀ ਆਣਗੇ ਜਾਣਗੇ ਤੇ ਉਹ ਦੇਖਣਗੇ ਤੇ ਚੀਜ਼ ਖਰੀਦਣਗੇ ਜ਼ਰੂਰ। ਤੁਹਾਨੂੰ ਮੈਂ ਸ਼ਾਪ ਦਾ ਸਾਈਜ਼ ਦਿਖਾ ਦਿੰਦਾ। ਇੱਕ ਸ਼ਾਪ ਤਿਆਰ ਹੋ ਰਹੀ ਹੈ ਅੰਦਰ, ਬੰਦੇ ਲੱਗੇ ਹੋਏ ਨੇ ਤਿਆਰ ਕਰਨ। ਤੇ ਮੈਂ ਤੁਹਾਨੂੰ ਸਾਈਜ਼ ਵਗੈਰਾ ਦਿਖਾ ਦਿੰਦਾ ਕਿੰਨੀ ਕੁ ਵੱਡੀ ਸ਼ਾਪ ਹੈਗੀ ਹੈ। ਚਲੋ ਆਓ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਸ਼ਾਪ ਦਾ ਸਾਈਜ਼। ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ ਸ਼ਾਪ ਦਾ ਹੈਗਾ ਸਾਈਜ਼। ਇਹ ਇੱਕ ਸ਼ਾਪ ਖੁੱਲ ਰਹੀ ਹੈ ਤੇ ਸ਼ਾਪ ਦਾ ਤੁਸੀਂ ਸਾਈਜ਼ ਦੇਖੋ, ਤਿਆਰ ਹੋ ਰਹੀ ਹੈ ਪੂਰੀ। ਬਹੁਤ ਵੱਡੀ ਸ਼ਾਪ ਹੈ, ਕੋਈ ਛੋਟੀ ਵਗੈਰਾ ਸ਼ਾਪ ਨਹੀਂ ਹੈਗੀ, ਬਹੁਤ ਵੱਡਾ ਸ਼ੋਰੂਮ ਹੈ ਤੇ ਕਾਫੀ ਅੱਛੀ ਚੀਜ਼ ਹੈ। ਤੁਹਾਨੂੰ ਹੋਰ ਵੀ ਚੀਜ਼ ਦਿਖਾਉਂਦੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਤੇ ਪਾਰਕਿੰਗ 'ਚ ਵੀ ਕੋਈ ਦਿੱਕਤ ਨਹੀਂ ਹੈ, ਪਾਰਕਿੰਗ ਵੀ ਬਹੁਤ ਜ਼ਿਆਦਾ ਹੈਗੀ ਆ। ਜੇ ਤੁਸੀਂ ਸੋਚੋ ਨਾ ਕਿ ਹਾਂ ਵੀ ਪਾਰਕਿੰਗ ਦਿੱਕਤ ਆਊਗੀ, ਕੁਛ ਆਏਗਾ, ਬਾਹਰ ਵੀ ਪਾਰਕਿੰਗ ਹੈ, ਅੰਦਰ ਵੀ ਇੱਥੇ ਪਾਰਕਿੰਗ ਹੈ, ਸਾਰੀ ਜਗ੍ਹਾ ਇੱਥੇ ਵਧੀਆ ਪਾਰਕਿੰਗ ਹੈਗੀ ਹੈ। ਪ੍ਰੋਪਰ ਸਿਕਿਉਰਿਟੀ ਗਾਰਡ ਬੈਠੇ ਆ, ਸਿਕਿਉਰਿਟੀ ਵਾਲੇ ਤੁਹਾਡੀ ਪਾਰਕਿੰਗ ਲਗਵਾਉਣਗੇ, ਸਭ ਕੁਝ ਹੋਊਗਾ, ਹੈ ਨਾ। ਜੇ ਕੋਈ ਬਾਹਰੋਂ ਆਉਂਦਾ ਵੀ ਹੈ, ਕੋਈ ਬੰਦਾ ਵੀ ਕੁਝ ਵੀ ਕਰਦਾ, ਆਪਣਾ ਵਧੀਆ ਆਰਾਮ ਨਾਲ ਇੱਥੇ ਪਾਰਕਿੰਗ ਲਗਾਓ, ਆਪਣਾ ਸ਼ਾਪਿੰਗ ਸੈਂਟਰ ਘੁੰਮੋ, ਸਭ ਕੁਝ ਕਰੋ।
ਇੱਕ ਤਾਂ ਰੋਡ ਤੇ ਰਸ਼ ਬਹੁਤ ਹੈ, ਥੋੜ੍ਹੀ ਡਿਸਟਰਬੈਂਸ ਆ ਰਹੀ ਹੋਏਗੀ, ਵੱਧ ਵੀ ਆ ਸਕਦੀ ਹੈ, ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਚਲਦੀ ਰੋਡ ਹੈ ਨਾ, ਆਪਾਂ ਰੋਕ ਤਾਂ ਸਕਦੇ ਨਹੀਂ ਕਿਸੇ ਨੂੰ। ਤੇ ਇਹਦਾ ਨਾਮ ਵੀ ਦਿੱਤਾ ਗਿਆ ਸੈਂਟਰਲ ਸਟਰੀਟ। ਆਹ ਤੁਸੀਂ ਦੇਖ ਲਓ ਲਿਖਿਆ ਹੋਇਆ ਪਿੱਛੇ ਸੈਂਟਰਲ ਸਟਰੀਟ, ਤੇ ਇਹਦਾ ਨਾਮ ਦਿੱਤਾ ਗਿਆ Central Street Market of Sector 67। ਤੇ ਬਹੁਤ ਵਧੀਆ ਇਨਵੈਸਟਮੈਂਟ ਪਰਪਸ ਵਾਸਤੇ ਹੈ। ਥੋੜ੍ਹਾ ਜਿਹਾ ਪਤਾ ਕਰਦੇ ਹਾਂ ਕੀ ਰੇਟ ਵਗੈਰਾ, ਤੇ ਤੁਹਾਨੂੰ ਮੈਂ ਵੀਡੀਓਜ਼ ਦੱਸਦਾ ਸਭ ਕੁਝ, ਤੇ ਆਪਾਂ ਕਰਦੇ ਹਾਂ ਗੱਲ। ਚਲੋ ਉੱਪਰ ਚੱਲਦੇ ਹਾਂ, ਥੋੜ੍ਹਾ ਉੱਪਰੋਂ ਵਿਊ ਦੇਖਦੇ ਹਾਂ ਕਿਵੇਂ ਦਾ ਹੈਗਾ, ਤੇ ਤੁਹਾਨੂੰ ਵੀ ਨਾਲ ਦਿਖਾਉਂਦੇ ਹਾਂ ਉੱਪਰ ਜਾ ਕੇ। ਲੋ ਵੀ ਜਾ ਰਹੇ ਹਾਂ ਆਪਾਂ ਪਹਿਲਾਂ ਫਸਟ ਫਲੋਰ ਤੇ, ਇੱਕ ਵਾਰ ਦੇਖਦੇ ਹਾਂ ਫਸਟ ਫਲੋਰ ਤੋਂ ਕਿਵੇਂ ਲੱਗਦਾ, ਫਿਰ ਤੁਹਾਨੂੰ ਸੈਕਿੰਡ ਫਲੋਰ ਵੀ ਦਿਖਾ ਦਾਂਗੇ। ਇੱਕ ਵਾਰ ਜਾ ਕੇ ਤਾਂ ਆਈਏ ਪਹਿਲਾਂ। ਮੈਂ ਸੋਚਿਆ ਕਿ ਉੱਪਰੋਂ ਵੀ ਵਿਊ ਦਿਖਾਉਣਾ ਜ਼ਰੂਰੀ ਆ, ਲੋਕੀ ਕਹਿਣ ਕਿ ਬਾਹਰੋਂ ਬਾਹਰੋਂ ਦਿਖਾਤਾ, ਅੰਦਰੋਂ ਕਿਵੇਂ ਹੈਗਾ। ਇਹ ਕੋਰੀਡੋਰ ਆ ਸਾਰਾ, ਆ ਤੁਸੀਂ ਚੈੱਕ ਕਰ ਸਕਦੇ ਹੋ ਕੋਰੀਡੋਰ। ਇਹ ਸਾਰੇ ਸ਼ੋਰੂਮ ਦੀ ਜਗ੍ਹਾ ਹੈ। ਜਗ੍ਹਾ ਤਾਂ ਬਹੁਤ ਵੱਡੀ ਵੱਡੀ ਇਹਨਾਂ ਕੋਲ ਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਖੁੱਲ੍ਹੀ ਜਗ੍ਹਾ ਹੈ। ਇੱਥੇ ਸਾਰੇ ਸ਼ੋਰੂਮ ਹੀ ਬਣਨੇ ਆ। ਤੇ ਇਹ ਸਾਰਾ ਕੋਰੀਡੋਰ ਹੈ, ਇੱਧਰੋਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਕੋਰੀਡੋਰ ਹੈ। ਤੇ ਇਹ ਹੈਗਾ ਬਾਹਰ ਦਾ ਵਿਊ। ਮੌਸਮ ਤਾਂ ਇੱਕ ਬਹੁਤ ਵਧੀਆ ਹੋ ਰੱਖਿਆ, ਮੌਸਮ ਦੇ ਤਾਂ ਕੀ ਕਹਿਣੇ, ਇੰਨਾ ਵਧੀਆ ਮੌਸਮ, ਸਰਦੀ ਦੇ ਵਿੱਚ ਬਾਰਿਸ਼ ਪੈ ਰਹੀ ਹੈ, ਠੰਡ ਹੋ ਰੱਖੀ ਹੈ, ਹੋਰ ਕੀ ਚਾਹੀਦਾ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ, ਇੱਕ ਸੈਂਟਰ 'ਚ ਇਹਨਾਂ ਨੇ ਆਹ ਵੀ ਜਗ੍ਹਾ ਬਣਾਈ ਆ ਬੇਸਮੈਂਟ ਵਾਸਤੇ ਜਾਣ ਵਾਸਤੇ। ਬੇਸਮੈਂਟ ਵੀ ਹੈਗੀ ਆ, ਬਟ ਬੇਸਮੈਂਟ ਦਾ ਇੱਕ ਤਾਂ ਆਹ ਰਸਤਾ ਹੈਗਾ, ਇੱਕ ਜਿੱਥੋਂ ਮੈਂ ਉੱਪਰ ਚੜ੍ਹਿਆ ਉੱਥੋਂ ਵੀ ਹੈਗਾ, ਬਟ ਪਤਾ ਨਹੀਂ ਗੱਡੀਆਂ ਦੀ ਪਾਰਕਿੰਗ ਵਾਸਤੇ ਹੈ ਕਿ ਨਹੀਂ ਬੇਸਮੈਂਟ, ਬਟ ਬੇਸਮੈਂਟ ਹੈਗੀ ਹੈ, ਇੰਨਾ ਤਾਂ ਮੈਨੂੰ ਪਤਾ। ਤੇ ਇਹ ਬਾਹਰ ਦਾ ਵਿਊ ਹੈਗਾ, ਸਿਕਿਉਰਿਟੀ ਗਾਰਡ ਵਾਲੇ ਖੜ੍ਹੇ ਆ, ਇੱਕ ਇਸ ਪਾਸੇ ਇੱਕ ਉਸ ਪਾਸੇ ਵੀ ਖੜ੍ਹੇ ਆ ਸਿਕਿਉਰਿਟੀ ਗਾਰਡ ਵਾਲੇ। ਤੇ ਇਹ ਬਾਹਰ ਦਾ ਪੂਰਾ ਵਿਊ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਲੱਗ ਰਿਹਾ। ਤੇ ਹੁਣ ਚੱਲਦੇ ਹਾਂ ਅੰਦਰ ਤੇ ਮਿਲਦੇ ਹਾਂ ਥੋੜ੍ਹੀ ਦੇਰ 'ਚ। ਤੇ ਗਾਇਸ ਚੱਕਰ ਇੱਦਾਂ ਹੈ ਕਿ ਮੈਨੂੰ ਹਾਲੇ ਰੇਟ ਦਾ ਤਾਂ ਨਹੀਂ ਪਤਾ ਚੱਲਿਆ, ਰੇਟ ਕੁਛ ਹੋਏਗਾ ਵੱਧ ਹੀ ਹੋਏਗਾ ਕਿਉਂਕਿ ਏਅਰਪੋਰਟ ਰੋਡ 'ਤੇ ਇਹ ਸ਼ੋਰੂਮ ਬਣ ਰਹੇ ਆ, ਹੈ ਨਾ। ਤੇ ਤੁਸੀਂ ਜੇ ਰੇਟ ਪਤਾ ਕਰਨਾ ਹੈ, ਹਾਲੇ ਐਕਚੁਅਲੀ ਉਹ ਬੰਦਾ ਨਹੀਂ ਬੈਠਾ ਸੇਲਜ਼ਮੈਨ, ਬਾਰਿਸ਼ ਕਰਕੇ ਜਾਂ ਕਿਤੇ ਫੀਲਡ 'ਤੇ ਨਾ ਗਿਆ ਹੋਵੇ ਜਾਂ ਬਾਰਿਸ਼ ਕਰਕੇ ਆਇਆ ਨਹੀਂ ਹੈਗਾ, ਕੁਛ ਪਤਾ ਨਹੀਂ। ਤੇ ਮੈਂ ਗਿਆ ਸੀ ਅੰਦਰ ਆਫਿਸ, ਪਿੱਛੇ ਹੀ ਹੈਗਾ ਸੇਲਸ ਆਫਿਸ। ਤੇ ਤੁਸੀਂ ਜੇ ਕਿਸੇ ਨੇ ਇਨਵੈਸਟਮੈਂਟ ਕਰਨੀ ਹੈ, ਹੈ ਨਾ, ਉਹ ਖੁਦ ਆ ਕੇ ਇੱਥੇ ਸੇਲਸ ਆਫਿਸ ਗੱਲ ਕਰ ਸਕਦਾ, ਆਪਣੇ ਹਿਸਾਬ ਨਾਲ ਬਜਟ ਜੋ ਉਹਦਾ ਹੋਏਗਾ ਆ ਕੇ ਗੱਲ ਕਰ ਸਕਦਾ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ ਤੇ ਇੰਨੇ ਪੈਸੇ ਚਾਹੀਦੀ ਹੈ, ਜੋ ਵੀ ਹੋਏਗਾ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਬਟ ਹਾਂ, ਤੇ ਤੁਸੀਂ ਮੈਂ ਤੁਹਾਨੂੰ ਲਿੰਕ 'ਚ ਤੁਹਾਨੂੰ ਦੱਸਿਆ ਮੈਂ ਪਾਈ ਦੇਵਾਂਗਾ ਲੋਕੇਸ਼ਨ ਵਗੈਰਾ, ਹੈ ਨਾ, ਡਿਸਕ੍ਰਿਪਸ਼ਨ ਬਾਕਸ, ਤੁਸੀਂ ਆ ਕੇ ਦੇਖੋ, ਜਗ੍ਹਾ ਦੇਖੋ ਪਹਿਲਾਂ, ਪ੍ਰਾਪਰਟੀ ਦੇਖੋ, ਜੇ ਤੁਹਾਨੂੰ ਪਸੰਦ ਆਂਦੀ ਹੈ ਤੁਸੀਂ ਇਨਵੈਸਟ ਕਰੋ, ਬਹੁਤ ਵਧੀਆ ਜਗ੍ਹਾ ਤੇ ਹੈਗੀ ਹੈ, ਹੈ ਨਾ। ਉਹ ਸੇਲਸ ਆਫਿਸ ਪਿੱਛੇ ਹੀ ਹੈਗਾ ਤੇ ਨੰਬਰ ਇਹਨਾਂ ਨੇ ਲਿਖਿਆ ਨਹੀਂ ਹੋਇਆ, ਬਸ ਇਹ ਹੈ ਸੈਂਟਰਲ ਸਟਰੀਟ, ਸੈਕਟਰ 67 ਮੋਹਾਲੀ। ਤੁਸੀਂ ਆਓ ਇੱਥੇ ਸੇਲਸ ਆਫਿਸ, ਸਿੱਧਾ ਆ ਕੇ ਗੱਲ ਕਰੋ, ਤੁਹਾਨੂੰ ਬੰਦਾ ਮਿਲੂਗਾ, ਗੱਲ ਕਰੋ ਪ੍ਰੋਪਰ ਤੇ ਤੁਹਾਨੂੰ ਸਾਰੀ ਡਿਟੇਲ ਉੱਥੋਂ ਆਫਿਸ ਦੇ ਵਿੱਚੋਂ ਮਿਲ ਜੂਗੀ। ਅਜੇ ਬੰਦਾ ਨਹੀਂ ਹੈਗਾ, ਨਹੀਂ ਤਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਡਿਟੇਲ ਦੱਸ ਦੇਣੀ ਸੀਗੀ। ਤੇ ਇਹ ਸੀਗੀ ਅੱਜ ਦੀ ਵੀਡੀਓ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀਗਾ। ਇਹ ਸੈਂਟਰ ਸਟਰੀਟ ਖੁੱਲ੍ਹਿਆ ਸੈਕਟਰ 67 ਮੋਹਾਲੀ ਦੇ ਵਿੱਚ, ਜੋ ਕਿ ਹਲੇ ਬਹੁਤ ਵਧੀਆ। ਤੁਹਾਨੂੰ ਮੈਂ ਸਾਈਜ਼ ਵੀ ਦਿਖਾਤਾ ਸ਼ੋਰੂਮ ਦਾ, ਹੈ ਨਾ। ਆ ਕੇ ਛੋਟੇ ਸ਼ੋਰੂਮ ਵੀ ਹੈਗੇ ਆ, ਉਹ ਵੱਡਾ ਸ਼ੋਰੂਮ ਸੀਗਾ, ਛੋਟੇ ਵੀ ਹੈਗੇ ਉਸ ਤੋਂ ਹਾਫ ਲਗਾ ਲਓ। ਤੇ ਤੁਸੀਂ ਆ ਕੇ ਇੱਥੇ ਗੱਲ ਕਰੋ, ਜੇ ਕਿਸੇ ਨੇ ਇਨਵੈਸਟਮੈਂਟ ਪਰਪਸ ਵਾਸਤੇ ਖੋਲ੍ਹਣਾ, ਲੀਜ਼ ਤੇ ਲੈਣਾ, ਜੋ ਵੀ ਕਰਨਾ ਆ ਕੇ ਗੱਲ, ਠੀਕ ਹੈ। ਹੋਪ ਕਰਦਾ ਵਧੀਆ ਲੱਗਿਆ ਹੋਵੇਗਾ, ਵਧੀਆ ਲੱਗਿਆ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ bye bye, tata, take care.